ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਬਾਰੇ ਇੱਕ ਬਹੁਤ ਹੀ ਪ੍ਰਚਲਿਤ ਸਾਖੀ, ਕੁੱਬੇ ਦਾ ਕੁੱਬ ਠੀਕ ਕਰਨਾ। ਇੱਕ ਦਿਨ ਇੱਕ ਕੁੱਬਾ ਗੁਰੂ ਜੀ ਪਾਸ ਆਇਆ ਤੇ ਕਹਿਣ ਲੱਗਾ, ਮਹਾਰਾਜ, ਮੇਰਾ ਕੁੱਬ ਠੀਕ ਕਰ ਦਿਓ। ਤਦ ਗੁਰੂ ਜੀ ਨੇ ਕਿਹਾ ਕਿ ਉਸ ਬਾਬੇ ਪਾਸ ਚਲੇ ਜਾਓ। ਉਸਨੇ ਜਾ ਕੇ ਬਾਬਾ ਬੁੱਢਾ ਜੀ ਨੂੰ ਕਿਹਾ, ਮੈਨੂੰ ਗੁਰੂ ਜੀ ਨੇ ਤੁਹਾਡੇ ਪਾਸ ਭੇਜਿਆ ਹੈ, ਕਿਰਪਾ ਕਰਕੇ ਮੇਰਾ ਕੁੱਬ ਠੀਕ ਕਰ ਦਿਓ। ਤਦ ਬਾਬਾ ਜੀ ਕਹਿਣ ਲੱਗੇ, ਗੁਰੂ ਜੀ ਕਰਦੇ ਸਭ ਆਪ ਹਨ, ਪਰ ਨਾਂ ਮੇਰਾ ਲਾਉਂਦੇ ਹਨ। ਅੱਛਾ, ਉਰੇ ਆ, ਮੈਂ ਤੇਰਾ ਕੁੱਬ ਠੀਕ ਕਰ ਹੀ ਲਵਾਂ। ਅਤੇ ਇਹ ਆਖ ਕੇ ਲਾਗੇ ਪਿਆ ਮੋਟਾ ਸਾਰਾ ਸੋਟਾ ਚੁੱਕ ਲਿਆ। ਬਾਬਾ ਜੀ ਸੋਟਾ ਚੁੱਕਦੇ ਦੇਖ ਕੇ ਉਹ ਕੁੱਬਾ ਡਰ ਗਿਆ ਅਤੇ ਨੱਠ ਉੱਠਾ। ਨੱਠਣ ਲੱਗਿਆਂ ਕੜਕ ਕੇ ਲੱਕ ਦਾ ਪਟਾਕਾ ਪਿਆ ਕਿ ਉਸ ਦਾ ਕੁੱਬ ਨਿਕਲ ਕੇ ਲੱਕ ਸਿੱਧਾ ਹੋ ਗਿਆ। ਤਦ ਉਹ ਫਿਰ ਮੁੜ ਕੇ ਬਾਬਾ ਜੀ ਦੇ ਪੈਰੀਂ ਪਿਆ ਤੇ ਲੱਖ ਲੱਖ ਸ਼ੁਕਰ ਕੀਤਾ। ਦੇਖਣ ਵਾਲੀ ਸੰਗਤ ਵੀ ਧੰਨ ਬਾਬਾ ਬੁੱਢਾ ਜੀ, ਧੰਨ ਬਾਬਾ ਬੁੱਢਾ ਜੀ ਕਰਨ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।